ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਹਾਂ ਸਭ ਠੀਕ ਹੋਣਗੇ। ਤੇ ਅੱਜ ਦਾ ਵਲੌਗ ਆਪਾਂ ਕਰਨ ਲੱਗੇ ਹਾਂ ਜੀ ਸ਼ੁਰੂ। ਅੱਜ ਆਪਾਂ ਭੁੰਨਣ ਲੱਗੇ ਹਾਂ ਛੱਲੀਆਂ। ਸੋਮਨੀ ਸਾਡਾ ਜਿਹੜਾ ਵਾ ਸੋ ਸੋਮਨੀ ਸਾਡਾ ਜਿਹੜਾ ਬਹੁਤ ਜ਼ਿਆਦਾ ਛੱਲੀਆਂ ਦਾ ਸ਼ੌਕੀਨ ਆ ਤੇ ਛੱਲੀਆਂ ਬੜੀਆਂ ਖੁਸ਼ ਹੋ ਕੇ ਖਾਂਦਾ ਹੈ ਤੇ ਉਹਦੀ ਮੰਮਾ ਵੀ। ਤੇ ਆਪਾਂ ਬਣਾਉਣ ਲੱਗੇ ਸੀ ਚਾਹ, ਤੇ ਆਪਾਂ ਨੂੰ ਫੋਨ ਆ ਗਿਆ ਬੁਟੀਕ ਤੋਂ ਵੀ ਛੱਲੀਆਂ ਭੁੰਨ ਕੇ ਨਾਲ ਤੇ ਨਾਲ ਚਾਹ ਬਣਾ ਕੇ ਲਿਆਓ। ਤੇ ਆਪਾਂ ਹੁਣ ਭੁੰਨਾਂਗੇ ਛੱਲੀਆਂ ਤੇ ਸੋਮਨੀ ਸਾਡਾ ਗਿਆ ਟਿਊਸ਼ਨ ਤੇ, ਤੇ ਜਦੋਂ ਟਿਊਸ਼ਨ ਤੋਂ ਆਊਗਾ ਫਿਰ ਉਹ ਛੱਲੀ ਖਾਊਗਾ। ਜੁੜੇ ਰਹੋ ਵਲੌਗ ਦੇ ਨਾਲ। ਜਿਸ ਤਰ੍ਹਾਂ ਤੁਸੀਂ ਪਹਿਲੇ ਵਲੌਗਾਂ ਨੂੰ ਪਿਆਰ ਦੇਣ ਡਏ ਜੇ, ਇਸੇ ਤਰ੍ਹਾਂ ਹੀ ਇਸ ਵਲੌਗ ਨੂੰ ਵੀ ਤੁਸੀਂ ਪਿਆਰ ਦਿਓ ਜੀ ਸਾਰੇ ਜਣੇ, ਤੇ ਜੁੜੇ ਰਹੋ ਵਲੌਗ ਦੇ ਨਾਲ ਜੀ। ਆਪਾਂ ਪਹਿਲਾਂ ਛੱਲੀਆਂ ਖੋਲਾਂਗੇ, ਇਹ ਖੋਲ੍ਹਣ ਵਾਲੀਆਂ ਨੇ, ਇਹ ਅਜੇ ਖੋਲਾਂਗੇ ਇਹਨਾਂ ਨੂੰ। ਤੇ ਇਹ ਆ ਵੀ ਜਿਹੜੀ ਆ ਜਿਹੜੀ ਆ ਛੱਲੀ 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 ਹੈ ਨਾ, ਜਿਹੜੀ ਮਗਰੋਂ ਦੀ, ਮਤਲਬ ਕਿ ਜਦੋਂ ਪਹਿਲਾਂ ਆਹ ਮਕਾਈ ਹੁੰਦੀ ਆ ਤੇ ਹੁਣ ਜਿਹੜੀ ਆ ਇਹ ਛੱਲੀ ਬਹੁਤ ਜ਼ਿਆਦਾ ਮਿੱਠੀ ਹੁੰਦੀ ਆ ਤੇ ਖਾਣ ਨੂੰ ਬਹੁਤ ਵਧੀਆ ਹੁੰਦੀ ਆ। ਤੇ ਆਪਾਂ ਪਹਿਲਾਂ ਹੁਣ ਛੱਲੀ ਛਿੱਲਦੇ ਆ ਏਸੀ 'ਚ ਬਹਿ ਕੇ, ਫਿਰ ਭੁੰਨਾਂਗੇ ਤੇ ਨਾਲ ਆਪਾਂ ਚਾਹ ਬਣਾਵਾਂਗੇ। ਕਿਉਂਕਿ ਗਰਮੀ ਦਾ ਕਰਕੇ ਬਹੁਤ ਜ਼ਿਆਦਾ ਬੁਰਾ ਹਾਲ ਆ, ਤੇ ਦਸ ਕੁ ਮਿੰਟ ਏਸੀ 'ਚ ਬਹਿ ਲਈਏ ਤੇ ਫਿਰ ਆਪਾਂ ਭੁੰਨ ਕੇ ਛੱਲੀਆਂ ਤੇ ਫਿਰ ਆਪਾਂ ਭੇਜਾਂਗੇ। ਕਾਲੀ ਹੋ ਗਈ ਥੋੜੀ ਛੱਲੀ, ਟੁੱਟ ਗਈ ਛੱਲੀ ਦਾ ਮੂੰਹ ਟੁੱਟ ਗਿਆ ਹੋਵੇ ਬਸ। ਨਾਲੇ ਇਹ ਆ ਵੀ ਭੁੰਨਣੀ ਸੌਖੀ ਹੋ ਜਾਂਦੀ ਹੈ। ਠੀਕ ਹੋਊਗੀ ਆਪਾਂ ਨੂੰ। ਆਪਣੇ ਭਾਜੀ ਇੱਥੇ ਲਾਗੇ, ਉਹ ਆਪਾਂ ਨੂੰ ਛੱਲੀਆਂ ਦੇ ਗਏ ਤੇ
ਪੰਜ ਛੱਲੀਆਂ।
ਉਹਦਾ ਮੂੰਹ ਟੁੱਟ ਗਿਆ ਇੱਕ।
ਪੰਜ ਛੱਲੀਆਂ ਵਾਧੂ।
ਇੱਕ ਇੱਕ ਕਰਕੇ ਦੋ ਦੋ ਅੱਧੀ ਅੱਧੀ ਕਰਕੇ ਖਾ ਲੈਣੀ, ਇੱਕ ਰੱਖ ਲੈਂਦੇ ਆ। ਜਦੋਂ ਸ਼ੋਭਨੀ ਆਪਣਾ ਆਊਗਾ ਫਿਰ ਉਹਨੂੰ ਭੁੰਨ ਕੇ ਦੇਵਾਂਗੇ ਆਪਾਂ। ਸ਼ੋਭਨੀ ਸਾਡਾ ਟਿਊਸ਼ਨ ਤੇ ਚਲ ਗਿਆ ਵਿਚਾਰਾ ਪੰਜ ਵਜੇ। ਨਾਲ ਹੀ ਆਪਾਂ ਨੂੰ ਭੁੰਨਣਾ ਛੱਲੀਆਂ ਤੇ ਨਾਲ ਹੀ ਆਪਾਂ ਕਰਾਂਗੇ ਤਿਆਰੀ ਚਾਹ ਦੀ, ਤੇ ਫਿਰ ਆਪਾਂ ਕਰਾਂਗੇ ਬੈਠ ਕੇ ਸੁਖਮਨੀ ਸਾਹਿਬ ਦਾ ਪਾਠ, ਕਿਉਂਕਿ ਹੁਣ ਆਪਣੇ ਕੋਲ ਇਹ ਕੋਲ ਟਾਈਮ ਹੁੰਦਾ, ਬਾਅਦ ਵਿੱਚ ਫਿਰ ਟਾਈਮ ਹੀ ਲੱਗਣਾ। ਤੇ ਕਿਉਂਕਿ ਕੰਮ ਦੇ ਨਾਲ ਨਾਲ ਰੱਬ ਦਾ ਨਾਮ ਵੀ ਜ਼ਰੂਰੀ ਹੈ, ਤੇ ਇਸ ਕਰਕੇ ਫਿਰ ਆਪਾਂ ਛੱਲੀਆਂ ਤੋਂ ਬਾਅਦ ਆਪਾਂ ਚਾਹ ਪੀ ਕੇ ਫਿਰ ਆਪਾਂ ਕਰਾਂਗੇ ਸੁਖਮਨੀ ਸਾਹਿਬ ਦਾ ਪਾਠ। ਤੇ ਨਾਲ ਹੀ ਆਪਾਂ ਇੱਥੇ ਚਾਹ ਪਾ ਲੈਂਦੇ ਹਾਂ। ਨਾਲ ਹੀ ਆਪਾਂ ਰੱਖਤੀ ਚਾਹ। ਉਹ ਤਾਂ ਇਹ ਜਿਹੜੀ ਛੱਲੀ ਅਸਲ ਹੈ ਉਹ ਤੇ ਅੱਗ ਤੇ ਭੁੰਨਣੀ ਚਾਹੀਦੀ, ਸਾਰੇ ਭੁੰਨੀ ਜਾਂਦੇ ਹੁਣ।
ਸੂਰਜ ਆਪਣੀਆਂ ਇਹਨਾਂ ਦੇ ਭੁੱਲ ਤੇ ਆਪਣੀ ਚਾਹ ਵੀ ਰੈਡੀ ਹੋ ਗਈ ਆ। ਆਹ ਰਹਿ ਗਈ ਮਾੜੀ ਜਿਹੀ ਬਸ। ਹੁਣ ਆਪਾਂ ਨਾਲ ਹੀ ਥੋੜਾ ਜਿਹਾ ਲੂਣ ਪਾ ਲੈਂਦੇ ਹਾਂ। ਲੂਣ ਪਾ ਲਿਆ, ਲੂਣ ਵਧੀਆ ਚੀਜ਼ ਬਣਾਵਾਂਗੇ ਉਹ ਟੇਸਟ। ਲਓ ਜੀ। ਹਾਂਜੀ, ਐ ਪੂਰੀ ਤਿਆਰੀ ਹੋਈ ਛੱਲੀਆਂ ਦੀ। ਆਪਾਂ ਨਾਲ ਹੀ ਹੁਣ ਚਾਹ ਬਣਾ ਲਿਆ, ਬਣ ਗਈ ਆ। ਆਪਾਂ ਹੁਣ ਜੱਗ 'ਚ ਚਾਹ ਨਾਲ ਹੀ ਆਪਾਂ ਲੈਣੇ ਛੱਲੀਆਂ। ਚਲੋ, ਧੰਨ ਗੁਰੂ ਰਾਮਦਾਸ। ਆਓ ਜੀ, ਚੱਲੀਏ ਆਪਾਂ। ਕੀ ਬਾਤ ਹੈ। ਆਓ ਜੀ। ਐ ਐ ਐ ਨਿੰਬੂ ਪਾਣੀ ਬਣਾਉਣ ਲੱਗਾ ਛੱਲੀਆਂ ਦੇ ਨਾਲ। ਲਓ ਜੀ, ਫੜੋ ਜੀ। ਕੀ ਹੋਣ ਡਿਆ? ਸਿਰ ਪੀੜ ਹੁੰਦਾ ਵਾ, ਚਾਹ ਪੀਓ, ਇਸ ਕਰਕੇ ਅਸੀਂ ਚਾਹ ਵਧੀਆ ਬਣਾ ਕੇ ਲਿਆਏ ਆ।
ਅੱਗੇ ਹੈਪੀ ਆਂਦੀ,
ਤੇ ਟੇਲਰ ਸਾਹਿਬ ਕਹਿੰਦੇ ਵੀ ਸਾਡਾ ਸਿਰ ਪੀੜ ਹੋਣ ਡਿਆ ਵਾ।
ਹੈਪੀ ਪਤਾ ਕੀ ਕੀ ਕਹਿੰਦੀ?
ਹਾਂ,
ਕਹਿੰਦੀ ਚਾਹ ਪਿਆ ਪਿਆ ਕੇ ਸਾਡੇ ਪਿੱਤੇ ਸਾੜ ਦੇਣੇ। ਆਂਦੀ ਜਦੋਂ ਸਕੈਨ ਕਰਾਉਣ ਜਾਣਾ, ਡਾਕਟਰ ਆ ਕਹਿਣਾ ਪਿੱਤਾ ਸੜ ਗਿਆ।
ਤੁਹਾਡਾ ਤਾਂ ਪਤਾ ਹੀ ਨਹੀਂ ਇਹ ਗੱਲ। ਚਾਹ ਪੀ ਪੀ ਕੇ। ਲਓ ਜੀ, ਫੜੋ।
ਨਹੀਂ, ਨਿੰਬੂ ਪਾਣੀ ਦਾ ਛੱਲੀਆਂ ਨਾਲ ਭਲਾ ਕੀ ਮੇਲ ਹੀ, ਚਾਹ ਦਾ ਤੇ ਮੇਲ ਸੁਣਿਆ।
ਨਹੀਂ ਨਹੀਂ, ਫਿਰ ਨਿ- ਨਿੰਬੂ ਛੱਲੀ ਦੇ ਉੱਤੇ ਲਾਈ ਨਾ, ਫਿਰ ਤੁਹਾਨੂੰ ਪਾਣੀ ਪਿਆ ਦੇਣਾ ਸੀ। ਐਂ ਚੱਲ
ਉੱਤੋਂ ਏਸੀ ਚੱਲਦਾ ਇਹਨਾਂ ਨੇ।
ਕੀਤੀ ਆ ਤੇ ਕਹਿੰਦੇ ਵੀ ਤੁਸੀਂ ਸਾਡੇ ਪਿੱਤੇ ਸਾੜ ਦੇਣੇ ਆ, ਤੇ ਜੇ ਅਸੀਂ ਨਿੰਬੂ ਦੀ ਪਾਣੀ ਕੀਤੀ ਤੇ ਉੱਤੋਂ ਏਸੀ ਚੱਲਦਾ, ਸਾਡਾ ਸਾਡੀਆਂ ਰਗਾਂ ਭੱਖ ਗਈਆਂ, ਕਿਹੜੇ ਪਾਸੇ ਜਾਈਏ?
ਇੱਕ ਬੰਨੇ ਸਾਡੇ ਏਸੀ ਨੇ ਗੋਡੇ ਜਾਮ ਕਰ ਦੇਣੇ ਆ, ਇੱਕ ਬੰਨੇ ਤੇ ਚਾਹ ਪਿਆ ਵਾ ਪਿੱਤੇ ਸਾੜ ਦੇਣੇ।
ਆਹੋ।
ਸਾਡਾ ਤਾਂ ਕੰਮ ਟਾਈਮ ਨਾਲ ਹੀ ਨਿਬੜ ਜਾਣਾ।
ਵਾਹਿਗੁਰੂ ਬੋਲੋ, ਕੁਛ ਨਹੀਂ
ਮੁੜ ਕੇ ਤੁਸੀਂ ਚਾਹ ਲੈ ਕੇ ਨੀ ਸਾਨੂੰ ਮੱਥਾ ਟੇਕਣ ਆਇਆ ਕਰਨਾ।
ਕੁਛ ਕੁਛ ਨਹੀਂ ਹੁੰਦਾ, ਵਾਹਿਗੁਰੂ ਬੋਲੋ ਤੁਸੀਂ। ਸ਼ੁਭ ਸ਼ੁਭ
ਉਹ ਜਾ ਗਲਾਸ ਨਹੀਂ ਚੱਲਦਾ, ਮੈਂ ਨਹੀਂ
ਦੇ ਦੇ ਭਾਪੇ ਨੂੰ ਭਰ ਦਿੰਦੇ।
ਆਹ ਗਲਾਸ ਵਿੱਚ ਪਾ
ਚਲੋ ਜੀ, ਮਾਲਕ ਮੈਂ ਅਮਰੀਕ ਦਾ ਵੇਖਾਂ ਕੁਰਸੀ ਦੇ ਨਿਆਣੇ ਛੱਲੀਆਂ ਤੁਹਾਨੂੰ ਮੈਂ ਖਵਾਤੀਆਂ ਵਾ, ਠੀਕ ਹੈ ਨਾ?
ਹੂੰ ਹੂੰ ਇਹ ਉੱਚੀ ਦੇ ਵੇਖੀ ਨੋ।
ਲਓ ਹੋਰ ਖਾਣੀ ਤੇ ਸਹੀ ਸਹੀ। ਬਹੁਤ ਵਧੀਆ, ਬੜਾ ਆਨੰਦ ਬੱਝੇਗਾ ਚਾਹ ਦੇ ਨਾਲ ਛੱਲੀ, ਨਜ਼ਾਰਾ ਹੀ ਵੱਖਰਾ। ਆਪਾਂ ਫੇਰ ਹੁਣ ਜੁੜਾਂਗੇ ਨਵੇਂ ਬਲੌਗ ਦੇ ਨਾਲ। ਇੱਥੇ ਬਲੌਗ ਦਾ ਕਰਦੇ ਆਪਾਂ ਐਂਡ।